ਹੁੰਦਾ ਹੈ ਵਿਸਰਲ ਫੈਟ। ਹਾਰਟ ਅਟੈਕ ਦਾ ਜਿਹੜਾ ਰੀਜ਼ਨ ਆ, ਹਨਾ, ਹਾਰਟ ਅਟੈਕ ਦਾ ਰੀਜ਼ਨ ਕੀ ਹੁੰਦਾ ਹੈ, ਹਾਰਟ ਅਟੈਕ ਕਿਉਂ ਹੁੰਦਾ ਹੈ, ਕੀ ਕਾਰਨ ਆ ਹਾਰਟ ਅਟੈਕ ਦਾ, ਠੀਕ ਹੈ। ਇਹ ਸਾਰੀਆਂ ਚੀਜ਼ਾਂ, ਕੀ ਹਾਰਟ ਨੂੰ ਪ੍ਰੋਬਲਮ ਆਉਂਦੀ ਆ? ਕੀ ਹਾਰਟ ਸਾਡਾ ਬਲੌਕ ਹੋ ਜਾਂਦਾ ਹੈ? ਰਾਈਟ? ਹਾਰਟ ਬਲੌਕ ਨਹੀਂ ਹੁੰਦਾਗਾ, ਹਾਰਟ ਨੂੰ ਤਾਂ ਕੋਈ ਪ੍ਰੋਬਲਮ ਆਉਂਦੀ ਨਹੀਂਗੀ, ਹਾਰਟ ਤਾਂ ਐਵਰੀਡੇ ਕੰਮ ਕਰਦਾ ਹੈ, ਹਨਾ। ਤੁਸੀਂ ਸਕਰੀਨ ਦੇਖ ਰਹੇ ਹੋ ਸਾਰੇ ਜਾਣੇ, ਕਿਹੜੀ ਚੀਜ਼ 'ਚ ਪ੍ਰੋਬਲਮ ਆਉਂਦੀ ਆ? ਆਰਟਰੀ 'ਚ ਪ੍ਰੋਬਲਮ ਆਉਂਦੀ ਹੈ, ਨਾੜੀ 'ਚ, ਪੰਜਾਬੀ 'ਚ ਬੋਲਾਂਗੇ, ਹੈ ਨਾ। ਨਾੜ ਨਾੜ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ, ਕਿਹਦੇ ਕਰਕੇ ਬਲੋਕੇਜ ਹੁੰਦੀ ਆ, ਅਸੀਂ ਕਿਉਂ ਇਹਦਾ ਧਿਆਨ ਦੇਣਾ ਚਾਹੀਦਾ, ਸਾਨੂੰ ਪਹਿਲਾਂ ਇਹਨਾਂ ਚੀਜ਼ਾਂ ਤੇ ਕਿਉਂ ਕੰਮ ਕਰਨਾ ਚਾਹੀਦਾ, ਰਾਈਟ? ਪਹਿਲਾਂ ਅਸੀਂ ਧਿਆਨ ਕਿਉਂ ਦਈਏ, ਕਿਹੜੀਆਂ ਚੀਜ਼ਾਂ ਦਾ ਅਸੀਂ ਸਕੈਨ ਕਰਾਈਏ, ਸਾਨੂੰ ਪਤਾ ਲੱਗਦਾ ਰਵੇ ਕਿ ਅਸੀਂ ਇਹ ਚੀਜ਼ ਤੋਂ ਬਚ ਸਕੀਏ, ਹਨਾ। ਪਰ ਇਹਦੇ ਲਈ ਅਸੀਂ ਧਿਆਨ ਹੀ ਨਹੀਂ ਦੇ ਰਹੇ। ਸਾਡਾ ਧਿਆਨ ਕਿੱਥੇ ਆ? ਅਸੀਂ ਤਾਂ ਨੌਲੇਜ ਹੀ ਨਹੀਂ ਲੈ ਰਹੇ ਪ੍ਰੋਪਰ। ਤੁਸੀਂ ਲੱਕੀ ਆ ਕਿ ਸੈਸ਼ਨ 'ਚ ਡੇਲੀ ਬੈਠ ਕੇ ਤੁਸੀਂ ਇਹ ਸਾਰੀ ਨੌਲੇਜ ਮਾਰਨਿੰਗ 'ਚ ਆ ਕੇ ਲੈਂਦੇ ਆ, ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹ ਚੀਜ਼ਾਂ ਦੱਸ ਪਾਈਏ ਕਿ ਆਪਣੇ ਖਾਣ ਪੀਣ ਨੂੰ ਸਹੀ ਕਰਕੇ, ਆਪਣੇ ਭੋਜਨ ਨੂੰ ਠੀਕ ਕਰਦੇ ਹੋਏ, ਆਪਣੇ ਆਦਤਾਂ ਨੂੰ ਬਦਲਦੇ ਹੋਏ ਤੁਸੀਂ ਇਹ ਜਿਹੜੀ ਆਪਣੀ ਬਾਡੀ ਆ, ਇਹਦਾ ਕੋਲੇਸਟ੍ਰੋਲ ਲੈਵਲ, ਇਹਦਾ ਬੀਪੀ ਹਾਈ ਹੋਣਾ, ਇਹਨੂੰ ਆਪਾਂ ਡਾਈਟ ਦੇ ਥਰੂ, ਚੰਗੇ ਖਾਣ ਪੀਣ ਦੇ ਥਰੂ, ਐਕਸਰਸਾਈਜ਼ ਦੇ ਥਰੂ ਕਿਵੇਂ ਵਧੀਆ ਕਰ ਸਕਦੇ ਹਾਂ, ਔਰ ਫਿਰ ਆਪਾਂ ਕਿਵੇਂ ਰਿਪੋਰਟ ਲੈ ਸਕਦੇ ਹਾਂ ਹਰੇਕ ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਔਰ ਤੁਸੀਂ ਆਪਣੀ ਰਿਪੋਰਟ ਨੂੰ ਐਨਾਲਾਈਸਿਸ ਕਰ ਸਕਦੇ ਆ ਕਿ ਪਹਿਲੇ ਤਿੰਨ ਮਹੀਨੇ 'ਚ ਕੀ ਸੀ ਔਰ ਆਹ ਤਿੰਨ ਮਹੀਨੇ 'ਚ ਕੀ ਆ, ਥਰੂ ਟੂ ਡਾਈਟ, ਚੰਗੇ ਕਨਸੈਪਟ ਦੇ ਨਾਲ।